ਸੀਗਾ ਪਿੰਕੀ ਧਾਲੀਵਾਲ ਵਾਲੀ ਉਹਦੇ ਤੇ ਉੱਥੇ ਪੰਜਾਬ ਦੇ ਵਿੱਚ ਚੱਲ ਹੀ ਰਿਹਾ ਕਿ ਭਾਈ ਕੋਈ ਵੀ ਆਉਂਦਾ ਮੋਟਰਸਾਈਕਲ ਤੇ ਚੜ੍ਹਦਾ ਤੇ ਗੋਲੀਆਂ ਗੋਲੀਆਂ ਚਲਾ ਜਾਂਦਾ। ਉਹ 7-8 ਗੋਲੀਆਂ ਚਲਾ ਗਏ ਸੀ ਦੋ ਬੰਦੇ। ਹੁਣ ਕਹਿੰਦੇ ਹਰਿਆਣੇ ਦੇ ਵਿੱਚੋਂ ਉਹਨਾਂ 'ਚ ਇੱਕ ਫੜ ਲਿਆ ਤੇ ਉਹਦੇ 'ਚ ਵੀ ਕੋਈ ਗੈਂਗ ਦੇ ਨਾਲ ਉਹਨੂੰ ਜੋੜਿਆ ਜਾ ਰਿਹਾ। ਇਹ ਵੀ ਕੋਈ ਗੈਂਗ ਨਾਲ ਜੁੜਿਆ ਹੋਇਆ ਮਸਲਾ ਸੀ ਜਾਂ ਕੀ ਮਸਲਾ ਸੀ ਇਹ?
ਨਹੀਂ, ਜਿਸ ਦਿਨ ਇਹ ਸਾਰਾ ਕੁਝ ਵਾਪਰਿਆ, ਠੀਕ ਹੈ ਨਾ ਜੀ, ਇਹ ਖਬਰ ਬ੍ਰੇਕ ਹੁੰਦੀ ਹੈ, ਆਪਾਂ ਸੀਮਤ ਸਮੇਂ 'ਚ ਖਬਰ ਕੀਤੀ ਸੀਗੀ।
ਜੀ। ਹੂੰ
ਉਸ ਦਿਨ ਆਪਾਂ ਇੱਕ ਸ਼ੱਕ ਜਤਾਇਆ ਸੀਗਾ ਕਿ ਦੇਖੋ 90 ਦੇ ਦਹਾਕੇ 'ਚ, ਜਿਵੇਂ ਮੱਧ 90 ਦਾ ਦਹਾਕਾ ਕਹਿ ਲਓ, ਕਿ ਜਿਵੇਂ ਹੀ ਮਿਊਜ਼ਿਕ ਇੰਡਸਟਰੀ ਪ੍ਰਫੁੱਲਤ ਹੋਈ, ਲੋਕਾਂ ਨੂੰ ਕਮਾਈ ਆਉਣੀ ਸ਼ੁਰੂ ਹੋਈ,
ਹੂੰ ਜੀ।
ਉਹਨਾਂ ਦੇ ਵਿੱਚੋਂ ਕਹਿ ਲਓ ਕਿ ਮੋਟੇ ਜਿਹੜੇ ਬੰਦੇ ਸੀ ਉਹਨਾਂ ਚੋਂ ਪਿੰਕੀ ਇੱਕ ਸੀ, ਤੇ ਜਿਹੜਾ ਐਡਾ ਲੰਮਾ ਦੌੜਿਆ ਉਹਨਾਂ ਚੋਂ ਪਿੰਕੀ ਇੱਕ ਸੀ।
ਹੂੰ ਜੀ।
ਪਿੰਕੀ ਧਾਲੀਵਾਲ ਨੂੰ, ਯਾਨੀ ਪੁਸ਼ਪਿੰਦਰ ਸਿੰਘ ਇਹਦਾ ਨਾਮ ਹੈ ਪੂਰਾ, ਇਹਨੂੰ ਬਹੁਤੇ ਲੋਕ ਅੱਜ ਦੇ ਜਿਹੜੇ ਜਵਾਨ ਹੋਏ ਲੋਕ ਆ, ਖਾਸ ਤੌਰ ਤੇ ਜਿਹੜੇ ਕਹਿ ਲਓ ਕਿ 2000 ਤੋਂ ਬਾਅਦ ਵਾਲਾ ਜਿਨ੍ਹਾਂ ਦਾ ਬਰਥ ਹੈ, ਤੇ ਉਹ ਮਿਊਜ਼ਿਕ ਨਾਲ ਮਤਲਬ ਕਿ ਸੁਣਦੇ ਸੁਣਾਉਂਦੇ ਸਰੋਤੇ ਦੇ ਤੌਰ ਤੇ ਜੁੜੇ ਆ, ਤਾਂ ਉਹਨਾਂ ਨੂੰ ਇਹਨਾਂ ਨਾਵਾਂ ਤੋਂ ਸ਼ਾਇਦ ਅਣਜਾਣਤਾ ਹੋਏਗੀ।
ਹੂੰ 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 ਜੀ, ਰਾਬਤਾ ਰੱਖਦੇ ਨੇ ਬਿਲਕੁਲ। ਹੂੰ
ਪਰ ਜਿਹੜੇ 90 ਦਾ ਜਿਹਦਾ ਜਾਂ 85 ਦਾ ਜਨਮ ਆ, ਉਹਨਾਂ ਨੂੰ ਇਹਨਾਂ ਚਿਹਰਿਆਂ ਦਾ ਬਖੂਬੀ ਪਤਾ ਹੈ ਕਿ ਇਹ ਬੰਦੇ ਕੌਣ ਸੀਗੇ।
ਹੂੰ ਬਿਲਕੁਲ।
ਤਾਂ ਮੈਂ ਬਿਲਕੁਲ ਪੇਸ਼ਕਾਰ ਕੌਣ ਹੈ, ਪੇਸ਼ਕਾਰ ਕੌਣ ਹੈ, ਬਿਲਕੁਲ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਜੀ।
ਕੈਸਟਾਂ ਦੇ ਤੌਰ ਤੇ ਖਾਸ ਕਾਰਨਰ ਤੇ ਲਿਖਿਆ ਹੁੰਦਾ ਸੀ ਪਿੰਕੀ ਧਾਲੀਵਾਲ ਪ੍ਰੈਜ਼ੈਂਟਸ। ਹਾਂ ਜੀ।
ਇਹ 4-5 ਬੰਦੇ ਸੀਗੇ ਮੇਨ ਪੇਸ਼ਕਾਰ ਕੈਸਟ ਇੰਡਸਟਰੀ ਦੇ ਵਿੱਚ, ਖਾਸ ਤੌਰ ਤੇ ਜਿਹੜੀਆਂ ਰੀਲਾਂ ਆਉਂਦੀਆਂ ਸੀ ਉਹਦੇ ਬਤਾਜ ਬਾਦਸ਼ਾਹ ਕਹਿ ਲਓ ਕਿ ਕੁਝ ਬੰਦੇ ਸੀਗੇ।
ਹੂੰ ਹੂੰ ਜੀ। ਹੂੰ ਹੂੰ
ਤਾਂ ਹੁਣ ਇਹਦੇ ਵਿੱਚ ਕੀ ਆ ਕਿ ਜਿਵੇਂ ਹੀ ਸੁਨੰਦਾ ਸ਼ਰਮਾ ਵਾਲਾ, ਮੈਂ ਇੱਕ ਖਦਸ਼ਾ ਜ਼ਾਹਰ ਕੀਤਾ ਸੀਗਾ ਕਿ ਸੁਨੰਦਾ ਸ਼ਰਮਾ ਵਾਲਾ ਜਿਵੇਂ ਐਪੀਸੋਡ ਵਾਪਰਦਾ, ਦੇਖੋ ਸਾਡਾ ਮੀਡੀਆ ਨਾ ਜਿਹੜਾ, ਤੁਸੀਂ ਮਾਫ ਕਰਨਾ, ਅਸੀਂ ਬਹੁਤ ਗਲਤ ਸ਼ਬਦ ਇਸਤੇਮਾਲ ਕਰਦੇ ਹਾਂ।
ਹੂੰ
ਅਸੀਂ ਅੱਜ ਕੱਲ੍ਹ ਪ੍ਰਾਈਵੇਸੀ ਦਾ ਖਿਆਲ ਨਹੀਂ ਰੱਖਦੇ। ਤੁਸੀਂ ਉਦਣ ਵੀ ਮੇਰੇ ਮੂੰਹੋਂ ਇਹਨਾਂ ਦੀ ਰਿਹਾਇਸ਼ ਦਾ ਪਤਾ ਨਹੀਂ ਸੁਣਿਆ ਗਿਆ, ਜਦ ਕਿ ਮੈਨੂੰ ਇਹਨਾਂ ਦੇ ਘਰ ਬਾਰੇ ਵੀ ਪਤਾ ਤੇ ਉੱਥੇ ਨੇੜੇ ਤੇੜੇ ਰਹਿੰਦੇ ਲੋਕਾਂ ਬਾਰੇ ਵੀ ਪਤਾ, ਕਿਉਂਕਿ ਨੇੜੇ ਹੀ ਮੇਰੀ ਰਿਸ਼ਤੇਦਾਰੀ ਆ, ਠੀਕ ਹੈ ਨਾ ਜੀ।
ਹੂੰ ਜੀ।
ਸੋ ਨਾ ਤਾਂ ਅਸੀਂ ਕਿਸੇ ਦੀ ਪ੍ਰਾਈਵੇਸੀ ਦਾ ਖਿਆਲ ਰੱਖਦੇ ਹਾਂ, ਨਾ ਅਸੀਂ ਕਿਸੇ ਦੀ ਇੱਜ਼ਤ ਦਾ ਖਿਆਲ ਰੱਖਦੇ ਹਾਂ।
ਹੂੰ ਬਿਲਕੁਲ।
ਮਾਫ ਕਰਨਾ, ਹੁਣ ਆ ਬੀਬੀ ਦੀ ਗੱਲ ਕਰਦੇ ਹਾਂ, ਥਾਰ ਵਾਲੀ ਬੀਬੀ ਸ਼ਬਦ ਆਪਾਂ ਘੜ ਕੇ ਦਿੱਤਾ ਸੀਗਾ ਸਾਨੂੰ।
ਹੂੰ
ਅੱਜ ਥਾਰ ਵਾਲਾ ਸ਼ਬਦ ਜਿਹੜਾ ਹੈ ਨਾ, ਥਾਰ ਵਾਲੀ ਬੀਬੀ ਆਪਾਂ ਕਿਹਾ ਸੀਗਾ ਕਿ ਥਾਰ ਵਾਲੀ ਬੀਬੀ ਹੈ।
ਚੱਲੀ ਜਾਂਦਾ ਉਹ। ਨਾਮ ਘੱਟ ਲੈਂਦੇ ਨੇ, ਥਾਰ ਵਾਲੀ ਬੀਬੀ ਜ਼ਿਆਦਾ ਚੱਲਦਾ।
ਉਹ ਸਪੈਣ ਕਹਿੰਦੇ ਸੀ, ਉਹ ਠੀਕ ਨਹੀਂ ਲੱਗਦਾ ਯਾਰ।
ਹੂੰ
ਠੀਕ ਹੈ, ਦੋਸ਼ ਸਾਬਤ ਹੋਣਗੇ, ਬੇਦੋਸ਼ ਸਾਬਤ ਹੁੰਦੀ ਵੱਖਰਾ ਹੈ। ਫਿਰ ਅੱਜ ਮੈਂ ਆਪਦੀ ਟੈਕਨੀਕਲ ਟੀਮ ਨੂੰ ਵੀ ਲਾਂਭਾ ਦੇ ਦਿੰਦਾ, ਚਿੱਟੀ ਕੁਈਨ, ਚਿੱਟਾ ਕੁਈਨ, ਇਹ ਚੀਜ਼ਾਂ ਠੀਕ ਨਹੀਂ ਐਥੀਕਲੀ ਸਾਹਿਬ, ਐਥੀਕਲੀ ਇਹ ਚੀਜ਼ਾਂ ਸਹੀ ਨਹੀਂ ਹੁੰਦੀਆਂ।
ਹੂੰ ਜੀ।
ਇੱਥੇ ਕੀ ਹੋਇਆ ਕਿ ਸੁਨੰਦਾ ਵਾਲੇ ਮਾਮਲੇ 'ਚ ਮੀਡੀਆ ਨੇ ਅੱਗੇ ਵੱਧਦਿਆਂ ਵੱਧਦਿਆਂ ਪਿੰਕੀ ਧਾਲੀਵਾਲ ਨੂੰ ਨਾ ਸਿਰਫ ਹਾਈਫ ਦਿੱਤੀ, ਬਲਕਿ ਉਹਦੀ ਪ੍ਰਾਪਰਟੀ, ਅਸਾਸੇ, ਕਮਾਈਆਂ ਸ਼ਮਾਈਆਂ, ਇੰਨੇ 100 ਕਰੋੜ ਦਾ ਦੋਸ਼, ਉਹ ਸਾਰੀਆਂ ਚੀਜ਼ਾਂ ਲਾਈਮਲਾਈਟ ਹੋ ਗਈਆਂ ਜੀ।
ਹੂੰ। ਬਿਲਕੁਲ ਬਾਹਰ ਕੱਢ ਕੇ ਰੱਖਤੇ, ਜਿਹਦੇ ਬਾਰੇ ਬਹੁਤਾ ਲੋਕਾਂ ਨੂੰ ਪਤਾ ਨਹੀਂ ਸੀ।
ਪਤਾ ਨਹੀਂ ਸੀ।
ਹੂੰ।
ਤਾਂ ਅੱਜ ਤੁਸੀਂ ਸਰ ਇੱਕ ਚੀਜ਼ ਜਿਹੜੀ ਆ ਨਾ, ਇੱਕ ਚੀਜ਼ ਦੇਖਿਓ ਧਿਆਨ ਦੇ ਨਾਲ, ਅੱਜ ਕੱਲ੍ਹ ਤੇ ਇੰਨੀ ਅੱਖ ਲੋਕਾਂ ਦੀ ਗਹਿਰੀ ਆ, ਜੇ ਤੁਸੀਂ 20-50 ਲੱਖ ਵਾਲੀ ਗੱਡੀ ਲੈ ਆਏ, ਜੇ ਤਾਂ 10 ਵਾਲੀ ਆ ਤਾਂ ਫਿਰ 10-12 ਤੋਂ ਥੱਲੇ, ਠੀਕ ਹੈ, ਉਹ ਤੁਸੀਂ ਆਮ ਬੰਦੇ ਹੋ ਬਈ, ਲੋਕਾਂ ਨੂੰ ਪਤਾ ਹੁੰਦਾ ਕਿ ਯਾਰ ਠੀਕ ਹੈ, 2-4 ਲੱਖ ਦਾ ਜੁਗਾੜ ਕੀਤਾ ਮਿੰਟੂ ਨੇ, ਬਾਕੀ ਲੋਨ ਜਾਂ ਯਾਰਾਂ ਦੋਸਤਾਂ ਤੋਂ ਫੜ ਲਿਆ, ਜੁਗਾੜ ਹੈ।
ਹੂੰ। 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 ਜੀ। ਬਾਕੀ ਲੋਕ। ਜੀ।
ਜਦ ਤੁਸੀਂ 20 ਲੱਖ ਵਾਲੀ ਗੱਡੀ ਤੇ ਪਹੁੰਚੇ ਸਾਹਿਬ, ਜਾਂ ਤੁਸੀਂ ਫਿਰ 50 ਵਾਲੀ ਤੇ ਗਏ, ਨਾਲ ਦੀ ਨਾਲ ਤੁਹਾਡੇ ਤੇ ਰਡਾਰ ਫਿੱਟ ਹੋ ਜਾਂਦੇ ਜ਼ਮਾਨੇ ਦੇ।
ਹੂੰ। ਬਿਲਕੁਲ ਬਿਲਕੁਲ।
ਉਹਨਾਂ ਰਡਾਰਾਂ ਚੋਂ ਹੀ ਕਹਿ ਲਓ ਕਿ ਕੁਝ ਐਸੇ ਹੁੰਦੇ ਆ ਜਿਹੜੇ ਸਪੈਸ਼ਲ ਰੇਕੀ ਕਰਦੇ ਆ, ਜਿਹੜੇ ਅਗਾਂਹ ਸਾਮੀਆਂ ਟੋਲ ਕੇ ਦਿੰਦੇ ਆ, ਜਰਾ ਸਾਨੂੰ ਵੀ ਸਮਝਾ ਜਾ ਨਹੀਂ ਕਿੱਦਾਂ ਦੇ ਸੱਜਣ ਟੋਲਦੀ ਹੈ।
ਹੂੰ। ਹੂੰ।
ਉਹ ਫਿਰ ਜਿੱਦਾਂ ਦੇ ਸੱਜਣ ਉਹ ਟੋਲਦੇ ਆ ਨਾ, ਦੱਸ ਦਿੰਦੇ ਆ ਕਿ ਇੱਕ ਸਾਮੀ ਆਇਆ।
ਜੀ।
ਸਰ ਅੱਜ ਕੱਲ੍ਹ ਲੋਕ ਨਗਦ ਲੈਂਦੇ ਆ ਗੱਡੀ, ਪਰ ਸੁਣੋ ਹੁਣ ਅੰਦਰ ਦੀਆਂ ਗੱਲਾਂ, ਥੋੜਾ ਜਿਹਾ ਲੋਨ ਕਰਾ ਲੈਂਦੇ ਆ ਤਾਂ ਕਿ ਪੋਰਟਲ ਤੇ ਲੋਨ ਸ਼ੋ ਹੋਵੇ।
ਹੂੰ। ਹੂੰ। ਹੂੰ।
ਡਰਦੇ ਸਭ ਡਰਦੇ ਕਿ ਇੰਨੀ ਦੀ ਗੱਡੀ ਨਗਦ ਜੇ ਕਿਸੇ ਨੇ ਉੱਥੋਂ ਪੜ੍ਹ ਲਈ।
ਸੱਚੀ ਗੱਲ ਹੈ।
ਅੱਜ ਕੱਲ੍ਹ ਤੁਹਾਨੂੰ ਪਤਾ ਔਨ ਰਿਕਾਰਡ ਹੈ ਸਭ ਕੁਝ, ਔਨ ਰਿਕਾਰਡ ਹੈ ਨਾ, ਆਨਲਾਈਨ ਹੈ ਸਭ ਕੁਝ।
ਹੂੰ ਹੂੰ ਹੂੰ। ਜੀ। ਹੂੰ।
ਮਾੜਾ ਜਿਹਾ ਨੰਬਰ ਪਾਇਆ ਤੇ ਭਾਈ ਜਦ ਵੀ ਦੇਖਿਆ ਕਿ ਭਾਈ ਇਹ ਤਾਂ ਇੰਨੇ ਦੀ 50 ਲੱਖ ਦੀ। ਅੱਜ ਕੱਲ੍ਹ ਤੇ ਆ ਡਿਫੈਂਡਰ ਸ਼ਫੈਂਡਰ ਦਾ ਜਿਹੜਾ ਜ਼ਮਾਨਾ ਹੈ, ਸੁਪਨਾ ਹੈ ਆਮ ਨੌਜਵਾਨਾਂ ਦਾ, ਤੇ ਜੇ ਉਹ ਨਗਦ ਕਿਸੇ ਦੇ ਨਿਗਾਹ 'ਚ ਚੜ੍ਹ ਗਈ, ਤੁਹਾਨੂੰ ਕਾਲ ਆ ਜਾਏਗੀ,
ਜੀ ਜੀ ਜੀ। ਹੂੰ। ਤੁਹਾਨੂੰ ਡਿਫੈਂਡ ਕੌਣ ਕਰੂ, ਬਚਾਊ ਕੌਣ ਤੁਹਾਨੂੰ?
ਕਾਲ ਆ ਜਾਏਗੀ।
ਹੂੰ।
ਜੇ ਤੁਸੀਂ ਭੱਜੋਗੇ ਕਿਸੇ ਵੱਲ, ਠੀਕ ਹੈ, ਕਿਸੇ ਨੇ ਬਚਾਉਣਾ ਨਹੀਂ।
ਹੂੰ।
ਜੇ ਕੋਈ ਯਾਰ ਦੋਸਤ ਦੀ ਗਾਂਹ ਜਾਣ ਪਛਾਣ, ਉਹ ਰੇਟ ਘੱਟ ਘਟਾ ਕਰਾ ਦੂਗਾ, ਉਹ ਚਾਹੇ ਕੋਈ 4 ਲੱਖ ਘਟਾ ਦੂਗਾ।
ਹੂੰ, ਹਾਂ ਬਿਲਕੁਲ, ਫਿਰ ਰੇਟਿੰਗ ਤੇ ਆ ਜਾਊਗਾ। ਜੀ।
ਸੋ ਇਹ ਗੱਲ ਆ, ਜਿਵੇਂ ਚਲੋ ਇਹ ਆਪਾਂ ਥੋੜੀ ਜਿਹੀ ਇੱਧਰ ਨੂੰ ਲੈ ਕੇ ਵਿਚਲੀ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ ਕਿ ਅੱਜ ਕੱਲ੍ਹ ਮਜਬੂਰਨ ਲੋਕਾਂ ਨੂੰ ਲੋਨ ਕਰਵਾਉਣੇ ਪੈ ਰਹੇ ਵਹੀਕਲਾਂ ਤੇ, ਤਾਂ ਕਿ ਇਹ ਸਾਰਾ ਕੁਝ ਨਜ਼ਰੀ ਨਾ ਚੜੇ।
ਹੂੰ। ਹੂੰ।
ਤਾਂ ਪਿੰਕੀ ਧਾਲੀਵਾਲ ਨਜ਼ਰੀ ਚੜ ਗਿਆ।
ਜੀ।
ਹੁਣ ਉਹ ਦੋ ਸ਼ੂਟਰ ਆਉਂਦੇ ਨੇ ਸਾਹਿਬ, ਦੋ ਸ਼ੂਟਰ ਜਿਹੜੇ ਆ ਉਹ ਮਤਲਬ ਕਿ ਸ਼ਾਇਦ ਪਰਚੀ ਵੀ ਸੁੱਟਦੇ ਆ, ਉੱਥੋਂ ਭੱਜਦੇ ਵੀ ਆ ਕੁਝ।
ਹੂੰ।
ਇਹ ਵੀ ਮੈਂ ਮਤਲਬ ਕਿ ਕਹਿ ਲਓ ਕਿ ਗੈਰ ਪੁਸ਼ਟਿਕ ਗੱਲ ਕਰ ਰਿਹਾ ਮੈਂ, ਇਹਦੀ ਕੋਈ ਪੁਸ਼ਟੀ ਨਹੀਂ, ਪਰ ਚਰਚਾਵਾਂ ਨੇ ਕਿ ਭਾਈ ਉਹਨਾਂ ਨੇ ਮੰਗੀ ਹੈ ਇਹਨਾਂ ਤੋਂ ਰੰਗਦਾਰੀ।
ਜੀ। ਹੂੰ।
ਇਹਦੀ ਪੁਸ਼ਟੀ ਹੁਣ ਇਧਰੋਂ ਟੀਮ ਵੱਲੋਂ ਨਹੀਂ ਹੋਈ।
ਜੀ।
ਤਾਂ ਉਹ ਕਾਲਾ ਰਾਣਾ ਗੈਂਗ ਦੇ ਜਿਹੜੇ ਹਰਿਆਣੇ ਦੇ ਨੇ ਉਹ, ਪਰ ਉਹ ਅਲਾਈਡ ਲਾਰੈਂਸ ਗੈਂਗ ਦੇ ਨੇ।
ਹੂੰ ਹੂੰ।
ਤਾਂ ਹੁਣ ਇੱਕ ਸ਼ੂਟਰ ਦੀ ਖਬਰ ਆ ਰਹੀ ਹੈ ਕਿ ਇਹਨਾਂ ਨੇ ਜਾ ਕੇ ਹਰਿਆਣੇ ਚੋਂ ਫੜਿਆ, ਕਿਉਂਕਿ ਮਾਮਲਾ ਹਾਈ ਪ੍ਰੋਫਾਈਲ ਸੀ।
ਜੀ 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 ਬਿਲਕੁਲ।
ਪਰ ਇਹਦੇ ਨਾਲ ਕੀ ਆ ਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਅੱਗੇ ਮਿਊਜ਼ਿਕ ਇੰਡਸਟਰੀ ਬੜੀ ਸਹਿਮੀ ਹੋਈ ਆ, ਬੜੀ ਡਰੀ ਹੋਈ ਆ, ਤਰਬਕੀ ਹੋਈ ਆ, ਤਾਂ ਉਹਦੇ ਨਾਲ ਕੀ ਆ ਕਿ ਉੱਥੇ ਨੇੜੇ ਤੇੜੇ ਏਰੀਏ 'ਚ ਜਾਂ ਮਿਊਜ਼ਿਕ ਇੰਡਸਟਰੀ 'ਚ ਫੇਰ ਛੱਪਾ ਪੈ ਜਾਂਦਾ, ਡਰ ਪੈ ਜਾਂਦਾ।
ਹੂੰ ਹੂੰ ਜੀ ਬਿਲਕੁਲ।
ਸੋ ਇਸ ਕਰਕੇ ਇਹ ਸਾਰਾ ਕੁਝ ਜਿਹੜਾ ਹੈ ਇਹ ਇਦਾਂ ਹੀ ਚੱਲ ਰਿਹਾ ਜਿੱਦਾਂ ਅਸੀਂ ਸ਼ੁਰੂਆਤ 'ਚ ਦੇਖਿਆ 2017-17 'ਚ, ਉਦੋਂ ਕੰਮ ਸ਼ੁਰੂ ਹੋਇਆ ਸਰ ਮਿਊਜ਼ਿਕ ਇੰਡਸਟਰੀ 'ਚ, ਠੀਕ ਹੈ ਨਾ।
ਹੂੰ ਜੀ।
ਪਰਮੀਸ਼ ਵਰਮਾ ਜਿਹੜਾ ਮੁੰਡਾ, ਸਭ ਫੜੇ ਜਾਣਗੇ ਬਈ, ਸਭ ਫੜੇ ਜਾਣਗੇ, ਉਹ ਵਾਲਾ।
ਹੂੰ ਹੂੰ ਹੂੰ
ਉਹ ਤੋਂ ਬਾਅਦ ਤੇ ਫਿਰ ਗਿੱਪੀ ਗਰੇਵਾਲ ਤੇ ਫਿਰ ਬਹੁਤ ਕੁਝ ਹੋਇਆ ਸਭ ਮਿਊਜ਼ਿਕ ਇੰਡਸਟਰੀ 'ਚ।
ਬਹੁਤ ਕੁਛ, ਬਿਲਕੁਲ ਬਿਲਕੁਲ, ਇੱਕ ਤੋਂ ਬਾਅਦ ਇੱਕ ਚੀਜ਼ਾਂ ਸ਼ੁਰੂ ਹੋ ਗਈਆਂ।
ਤਾਂ ਇਹ ਕਿਤੇ ਨਾ ਕਿਤੇ ਮੇਰੇ ਖਿਆਲ ਦੇ ਨਾਲ ਮੀਡੀਆ ਨੂੰ ਵੀ ਥੋੜਾ ਵੇਖਣਾ ਪਊਗਾ, ਕਿਉਂਕਿ ਲੋਕ ਅੱਜ ਕੱਲ੍ਹ ਆਪਣਾ ਬਚਾਅ ਕਰ ਰਹੇ ਆ, ਤੇ ਜੇ ਅਸੀਂ ਇੱਦਾਂ ਮਤਲਬ ਕਿ ਪ੍ਰਾਈਵੇਸੀ ਬਰੀਚ ਕਰ ਰਹੇ ਹਾਂ, ਐਵੇਂ ਆਪਣੇ ਕੋਲੋਂ ਅੰਕੜੇ ਦੇ ਰਹੇ ਹਾਂ ਕਿ ਸੁਨੰਦਾ ਸ਼ਰਮਾ ਕਹਿ ਰਹੀ ਹੈ ਜੀ ਮੇਰਾ ਇੰਨੇ ਸੌ, ਕਹਿਣ ਨੂੰ ਤਾਂ ਸਰ ਕੀ ਹੈ, ਤੁਸੀਂ ਕਹਿ ਦਿਓ ਕਿ ਮਿੰਟੂ ਤੋਂ ਮੈਂ 500 ਕਰੋੜ ਲੈਣਾ ਹੈ, ਤੁਸੀਂ ਕਿੱਥੋਂ ਕਮਾਇਆ ਤੇ ਮੇਰੀ ਕੀ ਹੈਸੀਅਤ ਹੈ ਨਾ।
ਹੂੰ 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 ਆਹੋ, ਕਿਹਦੇ ਨਾਲ ਕੀ ਹੁੰਦਾ ਜੀ।
ਇਹ ਸਾਰੀਆਂ ਚੀਜ਼ਾਂ ਦੇਖਣ ਯੋਗ ਹੁੰਦੀਆਂ।
ਹੂੰ ਬਿਲਕੁਲ।
ਤੇ ਬਾਕੀ ਜਿਹਦਾ ਕੋਈ ਲੈਣ ਦੇਣ ਆ ਜੋ ਵੀ ਹੈ, ਉਹਨਾਂ ਦਾ ਤਾਂ ਨਿਬੜ ਗਿਆ ਜੀ, ਠੀਕ ਹੈ ਨਾ।
ਜੀ।
ਸੋ ਇਸ ਕਰਕੇ ਥੋੜਾ ਜਿਹਾ ਸੰਕੋਚ ਕੇ ਚੱਲਣਾ ਚਾਹੀਦਾ ਬਾਈ। ਮੇਰਾ ਨਾ ਇੱਕ ਦੋਸਤ ਸੀਗਾ, ਉਹ ਵੀ ਹੁਣ ਪਿੱਛੇ ਜੇ ਗੱਡੀ ਲੈ ਕੇ ਆਇਆ, ਬਰਫੀ ਖਵਾਉਂਦਾ ਫਿਰੇ। ਮੈਂ ਆਖਿਆ ਭਰਾਵਾ ਬਰਫੀ ਬੁਰਫੀ ਬਾਅਦ ਚ ਖਵਾਈ, ਪਹਿਲਾਂ ਮੱਤ ਲੈ ਲਾ, ਕਿ ਐ ਪਿੱਟੀ ਜਾ ਹੁਣ ਵੀ ਲੈ ਕੇ ਸਿਆਪਾ ਹੀ ਪਾ ਲਿਆ ਕਰਜ਼ਾ ਹੀ। ਮੈਂ ਕਿਹਾ ਤੈਨੂੰ ਸਲਾਹ ਮੈਂ ਇਹੀ ਦੇਊਂਗਾ, ਗੱਡੀ ਤੇਰੀ ਸੋਹਣੀ ਆ, ਠੀਕ ਹੈ, ਪਰਮਾਤਮਾ ਚੱਲਦੀ ਰੱਖੇ ਗੱਡੀ ਤੇਰੀ, ਉਹ ਕੰਮ ਦੀ ਵੀ ਕਾਰ ਦੀ ਵੀ, ਬਹੁਤਾ ਨਾ ਹੁਣ ਇਦਾਂ ਉਦਾਂ ਕਰੀ, ਕਿਤੇ ਵੇਖੀ ਵੇਖੀ ਕਿਤੇ ਸੋਚਿਆ ਵੇ ਦੱਬਦੇ ਨੇ ਘੋੜਾ ਵੇ ਬੰਦੂਕ ਦਾ, ਘੋੜਾ ਦੱਬਣ ਦੀ ਜ਼ਰੂਰਤ ਨਹੀਂ, ਅਗਲੇ ਅਗਲੇ ਘੋੜੇ ਦਾ ਦਾਬਾ ਦਾਬਾ ਦੇ ਕੇ ਲੈ ਜਾਂਦੇ ਆ।
ਜੀ ਜੀ। ਹੂੰ ਸੱਚੀ ਗੱਲ ਹੈ। ਅੱਜ ਕੱਲ੍ਹ ਘੋੜਾ ਦੱਬਦੇ ਵੀ ਨਹੀਂ, ਉਹ ਬਸ ਦਾਬੇ ਨਾਲ ਹੀ ਕੰਮ ਚਲਾਉਂਦੇ ਆ।
ਹਾਂਜੀ ਹਾਂਜੀ
ਬਿਲਕੁਲ ਮਿੰਟੂ ਜੀ, ਸੱਚੀ ਗੱਲ ਹੈ ਇਹ। ਖੈਰ ਸਿੱਖਣ ਵਾਲੀਆਂ ਤੇ ਸਮਝਣ ਵਾਲੀਆਂ ਗੱਲਾਂ ਨੇ। ਰੂਬੀ ਗਰਗ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ ਤੁਹਾਡਾ। ਇੱਕ ਮਿੱਤਰ ਨੇ ਸਟੇਟ ਆਫ EDM ਇਹਨਾਂ ਨੇ ਨਾਮ ਲਿਖਿਆ ਹੋਇਆ ਤੇ ਕਈ ਸਾਰੀਆਂ ਜਾਣਕਾਰੀਆਂ ਦੇ ਰਹੇ ਨੇ। ਪਹਿਲਾਂ ਦੱਸ ਰਹੇ ਸੀ ਕਿ ਕਾਲਾ ਰਾਣਾ ਗੈਂਗ ਦੇ ਨਾਲ ਇਹਨਾਂ ਦਾ ਕਨੈਕਸ਼ਨ ਜੁੜਦਾ ਹੈ, ਔਰ ਦੂਸਰਾ ਇਹ ਦੱਸ ਰਹੇ ਸੀਗੇ ਕਿ ਇਹ CCTV ਕੈਮਰੇ ਦੇ ਵਿੱਚ ਜ਼ੀਰਕਪੁਰ ਤੱਕ ਕਹਿੰਦੇ ਕੈਪਚਰ ਹੋ ਗਏ ਸੀ ਜਿਹੜੇ ਗੋਲੀਆਂ ਚਲਾਉਣ ਵਾਲੇ ਸੀ।
ਹਾਂਜੀ, ਬਿਲਕੁਲ, ਕਿਉਂਕਿ ਇਹ ਮਾਮਲਾ ਹੀ ਕੁਛ ਇਸ ਤਰ੍ਹਾਂ ਦਾ ਸੀਗਾ ਨਾ ਕਿ ਪੁਲਿਸ ਨੇ ਇਹਨੂੰ ਬਹੁਤ ਤੇਜ਼ੀ ਨਾਲ ਫੋਲੋ ਕੀਤਾ ਹੋਏਗਾ।
ਜੀ ਜੀ ਬਿਲਕੁਲ। ਪਹਿਲਾਂ ਬੰਬੇ 'ਚ ਸੁਣਦੇ ਹੁੰਦੇ ਸੀ ਕਿ ਗੈਂਗ ਫਿਲਮਾਂ ਵਾਲਿਆਂ ਤੋਂ ਪੈਸੇ ਲੈਂਦੇ ਸੀ। ਬਿਲਕੁਲ ਜੀ, ਇਹ ਪਹਿਲਾਂ ਬੰਬੇ ਤੋਂ ਸੁਣਦੇ ਹੁੰਦੇ ਸੀ, ਫਿਰ ਹੌਲੀ ਹੌਲੀ ਪੰਜਾਬ ਮਿਊਜ਼ਿਕ ਇੰਡਸਟਰੀ ਤੇ ਗਾਇਕ ਤੇ ਮਿਊਜ਼ਿਕ ਵਾਲੇ, ਮਿਊਜ਼ਿਕ ਡਾਇਰੈਕਟਰ, ਸਾਰਿਆਂ ਦੇ ਮੈਂ ਤਾਂ ਲਗਭਗ ਜ਼ਿਕਰ ਕੀਤੇ। ਪਿਛਲੇ ਦਿਨਾਂ ਦੇ ਵਿੱਚ ਹੋਰ ਵੀ ਨਾਮ ਆਏ ਸੀਗੇ ਤੇ
ਨਹੀਂ, ਬਹੁਤ ਕੁਛ ਹੋਇਆ। ਗੁਲਸ਼ਨ ਕੁਮਾਰ ਟੀ ਸੀਰੀਜ਼ ਵਾਲੇ ਸੁਣਿਆ ਨਾ ਤੁਸੀਂ?
ਜੀ ਜੀ ਬਿਲਕੁਲ ਬਿਲਕੁਲ।
ਗੁਲਸ਼ਨ ਕੁਮਾਰ ਦੀ ਹੱਤਿਆ ਇਸੇ ਕਰਕੇ ਹੋਈ ਸੀ, ਪੈਸੇ ਮੰਗੇ ਗਏ ਸਨ, ਗੁਲਸ਼ਨ ਕੁਮਾਰ ਨੇ ਪੈਸੇ ਦੇਣ ਤੋਂ ਇਨਕਾਰ ਕੀਤਾ ਸੀ।
ਹੂੰ
ਤੁਹਾਨੂੰ ਇੱਕ ਹੋਰ ਇੰਟਰਸਟਿੰਗ ਜਾਣਕਾਰੀ ਦੇਵਾਂ ਕਿ ਤੁਹਾਨੂੰ ਪਤਾ ਗੁਲਸ਼ਨ ਕੁਮਾਰ ਦੀ ਚੜ੍ਹਾਈ ਕਿੱਦਾਂ ਹੋਈ?
ਜੀ।
ਗੁਲਸ਼ਨ ਕੁਮਾਰ ਨੇ ਕਾਪੀਰਾਈਟ ਜਿਹੜਾ ਐਕਟ ਹੈ ਉਹਦੇ 'ਚੋਂ ਇੱਕ ਕੁੰਡੀ ਫੜੀ ਸੀ। ਉਸ ਟਾਈਮ ਜਿਹੜੇ ਮੇਰੇ ਹਮ ਉਮਰ ਉਹਨਾਂ ਨੂੰ ਯਾਦ ਹੈ ਕਿ ਝੰਕਾਰ ਬੀਟਸ, ਚੱਲੇ ਸੀ ਜਨਕਾਰ ਬੀਟਸ, ਕੈਸਟਾਂ ਤੇ ਲਿਖਿਆ ਹੁੰਦਾ ਸੀਗਾ।
ਹੂੰ। ਜੀ।
ਇਹ ਇੱਕ ਫਾਰਮੂਲਾ ਸੀ ਗੁਲਸ਼ਨ ਕੁਮਾਰ ਦੀ ਕਾਮਯਾਬੀ ਦਾ।
ਕਿਆ ਬਾਤ।
ਉਸ ਬੰਦੇ ਨੇ ਦਿਮਾਗ ਵਰਤਿਆ, ਜਿਹੜਾ ਬੰਦਾ ਬਹੁਤ ਗਰੀਬ ਸੀ ਉਸ ਬੰਦੇ ਨੇ ਘੁੰਡੀ ਕੱਢੀ, ਉਸ ਬੰਦੇ ਨੇ ਇੰਨੀ ਕਮਾਈ ਕੀਤੀ, ਇੰਨੀ ਕਮਾਈ ਕੀਤੀ ਕਿ ਗੱਲਾਂ ਹੀ ਛੱਡ ਦਿਓ।
ਹੂੰ। ਹੂੰ।
ਅੱਜ ਵੀ ਟੀ ਸੀਰੀਜ਼ ਦੇ ਵਿੱਚ ਜਿਹੜਾ ਰਿਕਾਰਡ ਹੋ ਜਾਂਦਾ ਤੁਹਾਨੂੰ ਪਤਾ ਹੀ ਹੈ ਨਾ, ਬੱਲੇ ਬੱਲੇ ਆ।
ਬਿਲਕੁਲ, ਬੱਲੇ ਬੱਲੇ ਵੱਡੀ ਗੱਲ ਹੁੰਦੀ।
ਸੋ ਕਹਿਣ ਦਾ ਮਤਲਬ ਇਹੋ ਆ ਸਾਹਿਬ, ਚਲੋ ਗੱਲਾਂ ਮੈਂ ਥੋੜ੍ਹੀਆਂ ਜਿਹੀਆਂ ਨਾ ਉਧਰ ਨੂੰ ਲੈ ਜਾਂਦਾ ਮੈਂ, ਇਹ ਇਨਫੋਰਮੇਟਿਵ ਹੁੰਦੀਆਂ ਨੇ ਇਹ।
ਹੂੰ। ਜੀ ਜੀ।
ਤੇ ਮਤਲਬ ਕਿ ਗੁਲਸ਼ਨ ਕੁਮਾਰ ਦੀ ਜਿਹੜੀ ਹੱਤਿਆ ਹੋਈ ਸੀ, ਇੰਡਸਟਰੀ ਸਦਮੇ 'ਚ ਚਲੇ ਗਈ ਸੀਗੀ। ਤਾਂ ਉਹਦਾ ਵੱਡਾ ਕਾਰਨ ਇਹ ਸੀ ਕਿ ਗੁਲਸ਼ਨ ਕੁਮਾਰ ਕਿਉਂਕਿ ਬੜਾ ਉਹ ਭਗਤ ਆਦਮੀ ਸੀ, ਉਸਨੇ ਕਿਹਾ ਕਿ ਮੈਂ ਤੁਹਾਨੂੰ ਪੈਸੇ ਨਹੀਂ ਦੇਵਾਂਗਾ, ਮੇਰੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ।
ਹੂੰ। ਜੀ। ਹੂੰ।
ਤਾਂ ਫਿਰ ਕਤਲ ਹੋਇਆ ਸੀਗਾ। ਤਾਂ ਉਹ ਵਸੂਲੀ ਵਾਲਾ ਤਾਂ ਬਹੁਤ ਪੁਰਾਣਾ ਹੈ ਪੈਟਰਨ, ਇਹਨਾਂ ਦੀ ਗੱਲ ਬਿਲਕੁਲ ਦਰੁਸਤ ਹੈ ਕਿ ਇਹ ਚੀਜ਼ਾਂ ਬੰਬੇ 'ਚ ਆਮ ਵੇਖੀਆਂ ਸੀ ਉਸ ਟਾਈਮ, ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਮੇਰੇ ਹਮ ਉਮਰ ਇਹ ਸਾਰੇ ਐਪੀਸੋਡ ਜਿਹੜੇ ਆ ਉਹ ਨਜ਼ਰਾਂ 'ਚੋਂ ਲੰਘਾ ਚੁੱਕੇ ਆ ਜੀ।
ਜੀ। ਹੂੰ। ਉਹਨਾਂ ਨੇ ਵੇਖੇ ਆ, ਬਿਲਕੁਲ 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 ਜੀ, ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਖੈਰ, ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ ਨਾਲ ਜੁੜਨ ਵਾਸਤੇ। ਗੱਲਾਂ ਕਾਫੀ ਨੇ, ਇਸ ਕਰਕੇ ਮੈਂ ਨਾ ਥੋੜ੍ਹਾ ਜਿਹਾ।
ਆਹ ਦੇਖੋ, ਅਮਨ ਕਹਿ ਰਿਹਾ ਕਿ ਜੰਕਾਰ ਬੀਟਸ ਯਾਦ ਹੈ, ਬਸ ਇਹੀ ਕੁੰਡੀ ਸੀਗੀ ਜੀ, ਇਹੀ ਕੁੰਡੀ ਸੀਗੀ ਕਿ ਲੇਬਲਿੰਗ ਹੋਈ ਨਵੇਂ ਸਿਰੇ ਤੋਂ ਤਾਂ ਸਭ ਕੁਝ ਮਤਲਬ ਕਿ ਹਾਂਜੀ।
ਹੂੰ ਹੂੰ ਹੂੰ। ਜੀ। ਹੂੰ ਹੂੰ ਹੂੰ। ਜੀ, ਕਾਫੀ ਦੋਸਤਾਂ ਦੇ ਕਮੈਂਟ ਆ ਰਹੇ IPL ਬਾਰੇ। ਆਪਾਂ ਥੋੜ੍ਹੀ ਜਿਹੀ ਗੱਲ ਕਰਦੇ ਹਾਂ ਜੀ, IPL ਬਾਰੇ ਵੀ ਕਰਦੇ ਹਾਂ, ਪਰ ਉਸ ਤੋਂ ਨਾ ਪਹਿਲਾਂ ਥੋੜ੍ਹੀਆਂ ਜਿਹੀਆਂ ਕੁਝ ਖਬਰਾਂ ਤੇ ਆਪਾਂ ਗੱਲਬਾਤ ਕਰ ਲਈਏ ਫਿਰ।